Harminder Singh ji ਬਾਵਾ ਜੀ ਜੋ ਅਮਰੀਕਾ ਤੋਂ ਆ ਕੇ ਇਹ ਐਡਾ ਵੱਡਾ ਉਪਰਾਲਾ ਕਰਦੇ ਆ। ਉਸ ਤੋਂ ਬਾਅਦ ਸਾਡੇ ਸੂਹੀ ਸਾਹਿਬ ਜੀ, ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਆ। ਬਾਕੀ ਸਾਰੀ ਸੰਗਤ ਦੇ ਬਹੁਤ ਬਹੁਤ ਧੰਨਵਾਦੀ ਆ ਜੋ ਇੰਨਾ ਪ੍ਰੇਮ ਨਾਲ ਸੁਣ ਰਹੇ ਹੋ। ਇਹ ਜਿਹੜੀਆਂ ਸਾਡਾ ਪੁਰਾਣਾ ਵਿਰਸਾ, ਪੁਰਾਣੀਆਂ ਚੀਜ਼ਾਂ, ਇਹਨਾਂ ਨੂੰ ਸਾਂਭਣ ਦੀ, ਸੰਭਾਲਣ ਦੀ ਲੋੜ ਵੀ ਆ। ਇਸੇ ਤਰ੍ਹਾਂ ਕੀ ਕਿਹਾ, ਕਹਿੰਦਾ ਕਿਸ ਨੂੰ ਗਾਵੀਏ, ਕਿਸ ਨੂੰ ਮੰਨੀਏ, ਕਿਸ ਦਾ ਲਈਏ ਨਾਮ। ਪਹਿਲਾਂ ਰੱਬ ਸੱਚੇ ਨੂੰ ਮੰਨੀਏ ਤੇ ਫਿਰ ਆਪਣੇ ਉਸਤਾਦਾਂ ਦਾ ਲਈਏ ਨਾਮ। ਦਸੀਆਂ ਉਸਤਾਦਾਂ ਦੀਆਂ, ਵਾਚੀਆਂ ਸ਼ਾਗਿਰਦਾਂ ਦੀਆਂ, ਦਸ ਗੱਲਾਂ ਹਕੀਕੀ, ਚਾਰ ਗੱਲਾਂ ਮਜਾਜੀ। ਇਹਨਾਂ ਗੱਲਾਂ ਦਾ ਨਿਰਵਾਹ ਇਉਂ ਹੋ ਜਾਂਦਾ ਜਿਵੇਂ ਕਾਠ ਦੇ ਸੰਗ ਲੋਹਾ ਪਾਣੀ ਤੇ ਤਰ ਜਾਇਆ ਕਰਦਾ। ਕੀ ਕਿਹਾ, ਕਹਿੰਦੇ ਬੰਦੇ ਨੂੰ ਪਤਾ ਨਹੀਂ ਸਿਰ ਤੇ ਪੈਂਦੇ ਕਾਲ ਦਾ, ਮੱਛੀ ਨੂੰ ਪਤਾ ਨਹੀਂ ਸਿਰ ਤੇ ਪੈਂਦੇ ਜਾਲ ਦਾ, ਤੇ ਆ ਸੋਹਣੀ ਨੂੰ ਪਤਾ ਨਹੀਂ ਮਹੀਵਾਲ ਦੇ ਹਾਲ ਦਾ। ਅਦਾਲਤਾਂ ਬਾਦਸ਼ਾਹਾਂ ਦੀਆਂ, ਹੱਸਦਿਆਂ ਜਾਣਾ, ਰੋਂਦਿਆਂ ਆਉਣਾ, ਰੋਂਦਿਆਂ ਜਾਣਾ ਤੇ ਹੱਸਦਿਆਂ ਆਉਣਾ। ਤਿੱਤਰ ਦੇ ਮੂੰਹ ਲక్ష్ਮੀ, ਪਤਾ ਨਹੀਂ ਮੇਰੇ ਮਾਲਕ ਨੇ ਕਿਹੜੇ ਵੇਲੇ ਭਰ ਕੇ ਕਲਮ ਵਗਾ ਦੇਣੀ। ਕੀ ਕਿਹਾ, ਕਹਿੰਦੇ ਵਾਹ ਵਾਹ ਮੇਰਾ ਮਾਲਕ ਜਿਹੜਾ ਹੱਡ ਪਾਣੀਓਂ ਘੜਦਾ, ਰੰਗ ਬਰੰਗੀਆਂ ਸੂਰਤਾਂ ਮੇਰਾ ਮਾਲਕਾ ਪੈਦਾ ਕਰਦਾ। ਜੋੜਾ ਜੋੜਾ ਬਣਾ ਕੇ ਭੇਜਿਆ ਹਰੇਕ ਨਾਰੀ ਤੇ ਨਰ ਦਾ, ਹਾਥੀ ਕੀੜੀ ਬੱਕਰੀ ਰੂਹ ਸਭਨਾਂ ਵਿੱਚ ਭਰਦੇ, ਮੀਰ ਸ਼ਿਕਾਰੀ ਮਿਰਗ ਨੂੰ ਲਾ ਕੇ ਫਾਂਦੀਆਂ ਫੜਦੇ, ਇੱਕ ਧੁੱਪੇ ਧੂਈਆਂ ਤਾਪਦੇ ਤੇ ਪਿੰਡੇ ਨਾਲ ਅੱਗਾਂ ਦੇ ਸੜਦੇ, ਇੱਕ ਗੁੰਮਸੁੰਮ ਰਹਿੰਦੇ ਵਿੱਚ ਬਣਾਂ ਦੇ, ਮੁਖੋਂ ਬਚਨ ਨਹੀਂ ਕਰਦੇ, ਇੱਕ ਜਲ ਵਿੱਚ ਗੋਤੇ ਲਾਉਂਦੇ, ਵਾਕਵਾ ਡੂੰਘੇ ਸਰਦੇ। ਗੁਰੂ ਸ਼ਿਕਰੀ ਅਰਜਨਾਂ ਨੂੰ ਮਿਲ ਗਏ ਜਾਂ ਪਹੁੰਚੇ ਦੁਬਾਰੇ ਹਰਦੇ, ਗੁਰੂ ਤੋੜਦਾ ਜਿੰਦੇ ਕੁਫਰ ਦੇ, ਚੱਕ ਦਿੰਦਾ ਮਗਜ ਤੋਂ ਪਰਦੇ। ਆ ਗੁਰਬਿਨ ਹੈ ਨਹੀਂ ਫੈਸਲੇ ਤੇ ਮੂਰਖ ਐਵੇਂ ਆ ਖੱਪ ਕੇ ਮਰਦੇ। ਉਸਤਾਦਾਂ ਦਾ ਹੋਣਾ ਜ਼ਰੂਰੀ ਆ। ਸਾਡੇ ਉਸਤਾਦ ਲਾਲ ਚੰਦ ਯਮਲਾ ਜੱਟ ਜੀ, ਉਹਨਾਂ ਦਾ ਇਸੇ ਤਰ੍ਹਾਂ ਉਸਤਾਦ ਨੇ। ਇਹ ਜਿਹੜਾ ਬੰਦਾ ਆਉਂਦਾ ਦੁਨੀਆ ਦੇ ਉੱਤੇ, ਹਰੇਕ ਆਉਂਦਾ, ਮਿਹਰਬਾਨ ਮਾਲਕ ਆ ਰੂਹ ਦੇ ਨਾਲ, ਬੁੱਤ ਦੇ ਨਾਲ ਵਾਅਦਾ ਕਰਦਾ ਕਿ ਵੀ ਇੱਕ ਦਿਨ ਮੈਂ ਤੈਨੂੰ ਬੁੱਤ ਦੇ ਵਿੱਚੋਂ ਕੱਢ ਲੈਣਾ। ਪਰ ਮਿਹਰਬਾਨ ਹਰੇਕ ਬੰਦੇ ਨੇ ਜਾਣਾ, ਕਿਉਂ ਮਾਲਕ ਦਾ ਵਾਅਦਾ ਕੀਤਾ ਹੁੰਦਾ ਰੂਹ ਦੇ ਨਾਲ ਕਿ ਇੱਕ ਦਿਨ ਮੈਂ ਤੈਨੂੰ ਬੁੱਤ ਦੇ ਵਿੱਚੋਂ ਕੱਢ ਲੈਣਾ। ਤਾਂ ਮਿਹਰਬਾਨ ਬੰਦਾ ਰੰਗਲੀ ਦੁਨੀਆ ਦੇ ਵਿੱਚ ਆਉਂਦਾ, ਉਸ ਮਾਲਕ ਦਾ ਨਾਮ ਜਪਣ ਦੀ ਖਾਤਰ ਆਉਂਦਾ। ਆਖਰਕਾਰ ਮਿਹਰਬਾਨ ਇਹ ਦੁਨੀਆ ਦੇ ਵਿੱਚ ਆ ਕੇ ਉਸ ਰੱਬ ਨੂੰ ਮਨੋਂ ਵਿਸਾਰ ਬੈਠਦਾ, ਭੁਲਾ ਬੈਠਦਾ। ਪਰ ਫੇਰ ਮਾਲਕ ਨੂੰ ਕੁਝ ਨਿਸ਼ਾਨੀਆਂ ਭੇਜਦਾ। ਆ ਆਪਣੇ ਕਾਲੇ ਵਾਲ ਹੁੰਦੇ ਆ, ਇਹਨਾਂ ਤੋਂ ਚਿੱਟੇ ਆਉਣੇ ਸ਼ੁਰੂ ਹੋ ਜਾਂਦੇ ਆ। ਇਹ ਪਹਿਲੀ ਨਿਸ਼ਾਨੀ ਆ, ਬੰਦਿਆ ਸੰਭਲ ਜਾ, ਅਜੇ ਵੀ ਮੇਰੇ ਵੱਲ ਨੂੰ ਹੋ ਜਾ, ਮੇਰਾ ਨਾਮ ਜਪ ਲੈ ਮਿਹਰਬਾਨ। ਪਰ ਇਸੇ ਤਰ੍ਹਾਂ ਹੋਰ ਵੀ ਮਾਲਕ ਬੜੀਆਂ ਨਿਸ਼ਾਨੀਆਂ ਭੇਜਦਾ। ਦੂਸਰੀ ਨਿਸ਼ਾਨੀ ਕਿਹੜੀ ਆ? ਦੰਦਾਂ ਦਾ ਨਿਕਲ ਜਾਣਾ ਮਿਹਰਬਾਨ। ਤੀਸਰੀ ਨਿਸ਼ਾਨੀ ਇੱਕ ਹੋਰ, ਅੱਖਾਂ ਦੀ ਜੋਤ ਘਟ ਜਾਣੀ, ਕੰਨਾਂ ਤੋਂ ਸੁਣਨੋਂ ਘਟ ਜਾਣਾ। ਚੌਥੀ ਤੇ ਆਖਰੀ ਨਿਸ਼ਾਨੀ ਮਾਲਕ ਆਖਰੀ ਖੱਤ ਭੇਜਦਾ ਕਿ ਬੰਦਿਆ ਅਜੇ ਵੀ ਨਾ ਹੈ ਟਾਈਮ। ਉਹ ਕਿਹੜਾ ਖੱਤ ਭੇਜਦਾ ਮਿਹਰਬਾਨ? ਗੋਡਿਆਂ ਤੋਂ ਉੱਠਣ ਨੂੰ ਰਹਿ ਜਾਣਾ, ਮੰਜੇ ਦੇ ਨਾਲ ਜੁੜ ਜਾਣਾ। ਆਖਰਕਾਰ ਉਹ ਦਿਨ ਆ ਜਾਂਦਾ ਜਿਹੜਾ ਮਾਲਕ ਦਾ ਰੂਹ ਦੇ ਨਾਲ ਵਾਅਦਾ ਕੀਤਾ ਹੁੰਦਾ ਕਿ ਇੱਕ ਦਿਨ ਮੈਂ ਤੈਨੂੰ ਬੁੱਤ ਦੇ ਵਿੱਚੋਂ ਕੱਢ ਲੈਣਾ। ਆਖਰਕਾਰ ਇਹ ਰੂਹ ਬੁੱਤ ਦੇ ਵਿੱਚੋਂ ਚਲੀ ਜਾਂਦੀ ਆ, ਮੁਸਾਫਰ ਹੋ ਜਾਂਦੀ ਆ। ਜਦੋਂ ਹੁੰਦੀ ਮਿਹਰਬਾਨ ਜਾਂਦੀ ਜਾਂਦੀ ਰੂਹ ਨੂੰ ਆ ਮਿੱਟੀ ਕਹਿੰਦੀ ਆ, ਬੁੱਤ ਕਹਿੰਦਾ, ਨੀ ਬਾਗਾਂ ਦੀ ਕੋਲੇ ਹੁਣ ਕਿਉਂ ਨਹੀਂ ਮੇਰੇ ਰਹਿੰਦੀ? ਤਾਂ ਅੱਗੇ ਰੂਹ ਕਹਿੰਦੀ ਆ, ਵੇ ਕਲਹਿਰੀਆ ਮੋਰਾ ਹੁਣ ਮੈਂ ਨਹੀਂ ਤੇਰੇ ਰਹਿੰਦੀ। ਇੱਕ ਰੂਹ ਤੇ ਬੁੱਤ ਵਿਛੜਨ ਲੱਗੇ ਝਗੜਦੇ। ਦੱਸੀਏ ਭਲਾ ਵੀ ਬਸ਼ੀਰ ਖਾਨ ਕਿਹੜੇ ਜ਼ਮਾਨੇ ਦਾ ਬਾਬਾ ਜੀ। ਕਲਹਿਰੀਆ ਮੋਰਾ ਵੇ,
ਵੇ ਉਹ ਪੈਰਾ ਤੇਰੇ ਰਹਿੰਦੀ,
ਕਲਹਿਰੀਆ ਮੋਰਾ ਵੇ,
ਵੇ ਉਹ ਪੈਰਾ ਤੇਰੇ ਰਹਿੰਦੀ,
ਆ ਸੁਣ ਬਾਗਾਂ ਦੀ ਕੋਲ।
ਕੋਲੇ ਨੀ ਉਹ ਕਾਲੀ ਮੇਰੇ ਰਹਿੰਦੀ।
ਦੱਸਦੀਆਂ, ਕਹਿੰਦੀ ਕਿਉਂ ਨਹੀਂ ਰਹਿੰਦੀ? ਕੀ ਕਹਿੰਦੀ ਆ? ਤੂੰ ਖਾਕੀ ਤੇ ਤੂੰ ਖਾਕੀ ਤੇ
ਮੈਂ ਨੂਰੀ ਤੇ ਮੈਂ ਨੂਰੀ ਉਹ ਕਾਈ ਬਿਗੜਿਆ ਮਾਂ ਪੜਦੀ ਅੜੀ ਤੇਰੇ ਨਾਈ ਬਿਗੜਿਆ
ਆਪਣਾ ਮੇਲ ਨਾ ਡਾਡੇ ਸੀ ਜੋ ਮੈਂ ਲੜਤੀ ਤਕੋ ਦਾ ਕੀ ਡੋਲੇ ਚਾੜਿਆ ਮੈਂ ਨਾ
ਤੀਰੇ ਡੋਲੇ ਨਾ ਪੈਂਦੀ,
ਕਲਰਿਆ ਮੋਰਾ ਵੇ,
ਵੇ ਉਹ ਪੈਰਾ ਤੇਰੇ ਰਹਿੰਦੀ, ਮੋਰਾ ਵੇ ਉਹ ਪੈਰਾ ਤੇਰੇ ਰਹਿੰਦੀ,
ਕਲਰਿਆ ਆ ਸੁਣ ਬਾਗਾਂ ਦੀ ਕੋਲੇ ਨੀ।
ਨੀ ਉਹ ਕਾਲੀ ਮੇਰੇ ਰਹਿੰਦੀ।
ਤੂੰ ਪਿੰਜਰਾ ਤੇ, ਤੂੰ ਪਿੰਜਰਾ ਤੇ ਮੈਂ ਵਿੱਚ ਤੇਰੇ ਹੋ ਕੇ ਪੁਰਾਣਾ ਪੂਰੀ ਜਾਣਾ, ਤੀਲ ਤੋੜ ਕੇ ਮੈਂ ਉੱਠ ਜਾਣਾ।
ਮੈਂ ਬੁਲਵੀ ਤੇ ਮੈਂ ਬੁਲਵੀ ਤੇ ਕਹਿਦਾ ਹੋਈ ਤੈ ਟੁੱਟ ਜਾਣਾ ਜਾਣੋ ਪੈਦਾ ਹੋਈ ਜਾਣਾ ਬੇਜੜ ਜਾਣੀ ਤੈਂਦੀ,
ਕਲਰਿਆ ਮੋਰਾ ਵੇ,
ਉਹ ਪੈਰਾ ਤੇਰੇ ਰਹਿੰਦੀ,
ਕਲਰਿਆ ਮੋ
ਮੋਰਾ ਬੇ ਹੁਣ ਪੈਰਾ ਤੇਰੇ ਰਹਿੰਦੀ,
ਆ ਸੁਣ ਬਾਗਾਂ ਦੀ ਕੋਲੇ ਨੀ।
ਨੀ ਉਹ ਕਾਲੀ ਮੇਰੇ ਰਹਿੰਦੀ।
ਸਿਰ ਤੇਰੇ ਤੇ, ਸਿਰ ਤੇਰੇ ਤੇ ਕਰਦਾ ਮੇਰੀ ਮੂਰਖੀਏ ਤੈਂ ਅੰਤ ਖਾਕਦੀ, ਤੈਂ ਤਾਂ ਉਸ ਦਿਨ ਇਉਂ ਡਿੱਗ ਪੈਣਾ
ਖੁਦੀ ਕਰੂੰਗੀ ਤੇ ਖੁਦੀ ਕਰੂੰਗੀ ਤੇਰੀ ਮੇਰੀ ਤੂੰ ਕਦੇ ਨ ਸੋਚੀ ਤੇਰੀ ਤੂੰ ਆ ਕੰਨ ਰੇਤ ਦੀ ਟੈਲੀ
ਕਲਾਰੀਆ ਮੋਰਾ ਵੇ।
ਵੇ ਹੋ ਪੈਰਾ ਤੇਰੇ ਰਹਿੰਦੀ
ਆ ਸੁਣ ਬਾਗਾਂ ਦੀ ਕੋਲੇ ਨੀ ਹੁਣ
ਨੀ ਉਹ ਕਵੀ ਮੇਰੇ ਰਹਿੰਦੀ।
ਜੂਸ ਵਰਗਾ ਹੁਣ, ਜੂਸ ਵਰਗਾ ਸ਼ਕਲ ਦੇਖ ਕੇ ਅਲੀ ਜਿਹਾ ਸ਼ਾਨ ਜ਼ੋਰ ਦੇਖ ਕੇ ਕਾਸਮ ਦੇ ਮੈਂ ਲੱਗੀ ਛੱਡ ਗਈ
ਨਰ ਕੋਈ ਉਹ ਸੋਹਣ ਨ ਕੋਈ ਕੇ ਭੁੱਲਦੀ ਨਾ, ਜੋਰ ਨ ਕੋਈ ਕੇ ਭੁੱਲਦੀ ਨਾ। ਸ਼ਗਲੀ ਖਾਨਾ ਬੋਲੀ ਪੈਂਦੀ
ਕਲਾਰੀਆ ਮੋਰਾ ਵੇ,
ਵੇ ਹੋ ਬਾਰਾ ਤੇਰੇ ਰਹਿੰਦੀ ਮੋਰਾ ਬੇ ਹੋ ਬਾਰਾ ਤੇਰੇ ਰਹਿੰਦੀ
ਕਲਾਰੀਆ। ਆ ਸੁਣ ਬਾਗਾਂ ਦੀ ਕੋਲੇ ਨੀ
ਨੀ ਉਹ ਕਵੀ ਮੇਰੇ ਰਹਿੰਦੀ।
ਪਾਕ ਮੁਹੰਮਦ, ਪਾਕ ਮੁਹੰਮਦ ਹੋਇਆ ਨੀ ਨਾਲ ਨਬੀ ਮੇਰੀ ਜਿਨ੍ਹਾਂ ਦੀ ਐਡੀ ਸਦਰ ਪਣਾ ਮੈਂ ਤੇਰੇ ਵਰਗੇ ਕਰ
ਸਭ ਮਰਦਾ ਸਾਡਾ ਜੈਦਾ ਨਹੀਂ ਇਨਸਾਨ ਕੋਈ ਨਾ ਉਹਨਾਂ ਦੀ ਐਡੀ ਸਾਨ ਹੋਈ ਕੇ ਕਾਕੀ ਵੀਰ ਲੈਂਦੀ
ਕਲਾਰੀਆ ਮੋਰਾ ਵੇ,
ਵੇ ਹੋ ਬਾਰਾ ਤੇਰੇ ਰਹਿੰਦੀ ਮੋਰਾ ਬੇ ਹੋ ਬਾਰਾ ਤੇਰੇ ਰਹਿੰਦੀ
ਕਲਾਰੀਆ। ਆ ਸੁਣ ਬਾਗਾਂ ਦੀ ਕੋਲੇ ਨੀ ਹੁਣ।
ਨੀ ਉਹ ਕਵੀ ਮੇਰੇ ਰਹਿੰਦੀ।
ਮਿਹਰਬਾਨ।